ਕੀ ਨਾਮ ਤੁਹਾਡਾ?
ਮੇਰਾ ਨਾਮ ਜਸਵੀਰ ਕੌਰ। ਮੈਂ ਨਾਰੰਗਵਾਲ ਜ਼ੋਨ ਤੋਂ ਆਮ ਆਦਮੀ ਪਾਰਟੀ ਤੋਂ ਟਿਕਟ ਮਿਲੀ ਆਪਾਂ ਨੂੰ ਤੇ ਨਾਰੰਗਵਾਲ ਜ਼ੋਨ ਤੋਂ ਆਪਾਂ ਕੈਂਡੀਡੇਟ ਖੜੇ ਆ। ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਕਾਮਯਾਬ ਕਰਨਾ ਜੀ ਸਾਰਾ।
ਕਿੱਦਾਂ ਦਾ ਪਿਆਰ ਮਿਲ ਰਿਹਾ ਜੀ ਮੈਡਮ?
ਸਾਰੀ ਜਗ੍ਹਾ ਤੋਂ ਬਹੁਤ ਰਿਸਪੌਂਸ ਮਿਲ ਰਿਹਾ ਜੀ।
ਠੀਕ ਹੈ। ਤੁਸੀਂ ਕੀ ਕਹਿਣਾ ਚਾਹੋਗੇ? ਕੀ ਨਾਮ ਹੈ ਤੁਹਾਡਾ?
ਇੱਧਰ ਦੇਖੋ।
ਮੈਂ ਭੁਪਿੰਦਰ ਕੌਰ, ਆਮ ਆਦਮੀ ਪਾਰਟੀ ਤੋਂ ਬਲਾਕ ਸੰਮਤੀ ਮੈਂਬਰ ਝਾਂਡੇ। ਆਮ ਆਦਮੀ ਪਾਰਟੀ ਨੂੰ ਕਾਮਯਾਬ ਬਣਾਓ ਵੋਟਾਂ ਪਾ ਕੇ। ਬਹੁਤ ਪਿਆਰ ਮਿਲ ਰਿਹਾ। ਓਕੇ।
ਹਾਂਜੀ ਬਾਈ ਜੀ।
ਹਾਂਜੀ, ਸਭ ਤੋਂ ਪਹਿਲਾਂ ਜਿਹੜੇ ਵੀ ਸਾਡੇ ਸਤਿਕਾਰਯੋਗ ਵੀਰ ਇਹ ਵੀਡੀਓ ਦੇਖ ਰਿਹਾ, ਸਾਰਿਆਂ ਦੇ ਨਾਲ ਮੈਂ ਫਤਿਹ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਮੋਨੂ ਲਲਤੋਂ, ਮੇਰੇ ਮਾਤਾ ਜੀ ਜਸਵੀਰ ਕੌਰ ਜੀ ਜ਼ੋਨ ਨਾਰੰਗਵਾਲ ਤੋਂ ਆਮ ਆਦਮੀ ਪਾਰਟੀ ਤੋਂ ਕੈਂਡੀਡੇਟ ਨੇ। ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਜੀ ਮਾਨ ਹੁਣਾਂ ਦਾ ਤੇ ਸਾਡੇ ਹਲਕੇ ਦਾ ਮਾਣ ਨੇ ਸਰਦਾਰ ਜੀਵਨ ਸਿੰਘ ਜੀ ਸੰਗੋਵਾਲ ਸਾਹਿਬ, ਜਿਨ੍ਹਾਂ ਨੇ ਸਾਨੂੰ ਇਹ ਟਿਕਟ ਦੇ ਕੇ ਨਿਵਾਜਿਆ। ਅਸੀਂ ਪਿੰਡ-ਪਿੰਡ ਦੇ ਵਿੱਚ ਜਾ ਰਹੇ ਹਾਂ ਤੇ ਪਿੰਡ-ਪਿੰਡ ਵਿੱਚ ਬਹੁਤ ਵੱਡਾ ਜਿਹੜਾ ਭਰਵਾਂ ਹੁੰਗਾਰਾ ਮਿਲ ਰਿਹਾ। ਕੱਲਾ ਕੱਲਾ ਵੋਟਰ ਸਪੋਰਟਰ ਆਮ ਆਦਮੀ ਪਾਰਟੀ ਨੂੰ ਤਹਿ ਦਿਲ ਤੋਂ ਪਿਆਰ ਕਰਦਾ। ਅਸੀਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
ਵੋਟਰਾਂ ਨੂੰ ਕੀ ਅਪੀਲ ਹੈ ਜੀ?
ਵੋਟਰਾਂ ਨੂੰ ਇਹੀ ਅਪੀਲ ਆ ਵੀ ਜਿਹੜੀਆਂ ਵੱਡੀਆਂ ਪਾਰਟੀਆਂ ਕਹਿ ਲਈਏ ਆਪਾਂ, ਦੂਜੀਆਂ ਪਾਰਟੀਆਂ ਵੱਡੇ ਵੱਡੇ ਦਾਅਵੇ ਕਰਦੀਆਂ, ਤੁਸੀਂ ਦੇਖਿਆ ਹੁਣ ਤੱਕ ਉਹਨਾਂ ਨੇ ਜਿਹੜਾ ਪੰਜਾਬ ਨੂੰ ਖਾਧਾ ਹੀ ਹੈ, ਪੰਜਾਬ ਨੂੰ ਝੰਜੋੜ ਕੇ ਰੱਖਤਾ, ਕਿਤੇ ਨਸ਼ੇ, ਨੌਜਵਾਨੀ ਬੇਰੁਜ਼ਗਾਰ ਫਿਰਦੇ ਨੇ। ਆਮ ਆਦਮੀ ਪਾਰਟੀ ਨੇ, ਸਰਦਾਰ ਭਗਵੰਤ ਸਿੰਘ ਮਾਨ ਨੇ ਬਹੁਤ ਸੋਹਣੇ ਕੰਮ ਕੀਤੇ, ਪਿੰਡਾਂ ਦੇ ਵਿੱਚ ਵਿਕਾਸ ਹੋ ਰਿਹਾ। ਤੁਸੀਂ ਕੰਮਾਂ ਨੂੰ ਦੇਖਦੇ ਹੋਏ ਹੀ ਜਿਹੜੀ ਇਹ ਵੋਟ ਪਾਉਣੀ ਹੈ। ਸਾਰੇ ਨੌਜਵਾਨ ਵੋਟਰ ਜਿਹੜੇ ਸੂਝਵਾਨ ਨੇ ਔਰ ਸਾਰੇ ਜਾਣਦੇ ਆ ਸਰਦਾਰ ਭਗਵੰਤ ਸਿੰਘ ਜੀ ਮਾਨ ਉਹਨਾਂ ਨੇ ਪੰਜਾਬ ਨੂੰ ਵਿਕਾਸ ਦੇ ਤਰੱਕੀ ਦੇ ਰਾਹ ਤੇ ਲੈ ਕੇ ਆਂਦਾ ਤੇ ਸਾਰੇ ਵੋਟਰ ਸਾਡੇ ਨਾਲ ਨੇ, ਬਸ ਆਪੇ ਹੀ ਸਮਝਦਾਰ ਨੇ ਸਾਰੇ ਜੀ।
ਠੀਕ ਹੈ। ਚਰਨਜੀਤ ਜੀ, ਕੀ ਅਪੀਲ ਰਹੂਗੀ ਪਬਲਿਕ ਨੂੰ ਤੁਹਾਡੀ?
ਬਸ ਜੀ, ਅਸੀਂ ਤਾਂ ਇਹ ਕਹਿੰਦੇ ਹਾਂ ਵੀ ਵੱਧ ਤੋਂ ਵੱਧ ਆਮ ਆਦਮੀ ਪਾਰਟੀ ਨੂੰ ਜਿਤਾਓ ਤਾਂ ਕਿ ਅਸੀਂ ਡਿਵੈਲਪਮੈਂਟ ਕਰ ਸਕੀਏ। ਸਾਡੇ ਜਿਹੜੇ ਬਲਾਕ ਸੰਮਤੀ ਮੈਂਬਰ ਆ, ਉਹ ਥਰੀਕੇ ਤੇ ਝਾਂਡੇ ਵਿੱਚੋਂ ਖੜੇ ਨੇ। ਜਿਹੜੇ ਲਲਤੋਂ ਤੋਂ ਨੇ, ਉਹਨਾਂ ਦੀ ਸੋਨੂ ਮੰਮੀ ਦੀ, ਉਹਦੀ ਮੰਮੀ ਜੀ, ਉਹ ਸਾਰੇ 23 ਪਿੰਡਾਂ ਚੋਂ ਖੜੇ ਨੇ। ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਆਮ ਆਦਮੀ ਨੂੰ ਬਹੁਮਤ ਦਿਓ।
ਕੀ ਕਹਿਣਾ ਚਾਹੋਗੇ ਤੁਸੀਂ? ਹਾਂਜੀ, ਕਿੱਦਾਂ ਦੇ ਜਿਹੜੇ ਕੈਂਡੀਡੇਟ ਮਿਲੇ ਨੇ ਤੁਹਾਨੂੰ ਜੀ?
ਸਾਨੂੰ ਜੀ, ਅਸੀਂ ਝਾਂਡੇ ਜ਼ੋਨ ਆ ਸਾਡਾ ਬਲਾਕ ਸੰਮਤੀ ਦੇ ਵਿੱਚ ਤੇ ਨਾਰੰਗਵਾਲ ਜ਼ੋਨ ਆ ਸਾਡਾ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ। ਸਾਨੂੰ ਬਹੁਤ ਹੀ ਵਧੀਆ ਕੈਂਡੀਡੇਟ ਮਿਲੇ ਨੇ, ਇਮਾਨਦਾਰ ਨੇ ਇਹ। ਔਰ ਸਾਨੂੰ ਜ਼ਿਆਦਾ ਤਾਂ ਵਿਸ਼ਵਾਸ ਭਗਵੰਤ ਮਾਨ ਜੀ ਤੇ ਹੈ, ਜਿਨ੍ਹਾਂ ਨੇ 4 ਸਾਲ ਸਾਨੂੰ ਇੰਨੀ ਵਧੀਆ ਡਿਵੈਲਪਮੈਂਟ ਦਿੱਤੀ ਹੈ ਭ੍ਰਿਸ਼ਟਾਚਾਰ ਦੇ ਖਿਲਾਫ, ਚਾਹੇ ਮੈਡੀਕਲ ਸਹੂਲਤਾਂ ਹੋਣ, ਮੁਹੱਲਾ ਕਲੀਨਿਕ ਹੋਣ ਜਾਂ ਗੌਰਮੈਂਟ ਜੌਬਸ ਦੀ ਗੱਲ ਆਉਂਦੀ ਆ, 58,000 ਗੌਰਮੈਂਟ ਜੌਬ ਦੇਤੀਆਂ ਨੇ। ਹੋਰ ਵੀ ਬੜੇ ਸੋਹਣੇ ਕੰਮ ਕਰ ਰਹੇ ਨੇ, ਉਹਨਾਂ ਦੇ ਆਧਾਰ ਤੇ ਅਸੀਂ ਵੋਟਾਂ ਮੰਗ ਰਹੇ ਹਾਂ। ਜਿਵੇਂ ਬਿਜਲੀ ਫ੍ਰੀ, 4 ਸਾਲ ਹੋ ਗਏ ਸਾਨੂੰ, ਸਾਰੇ ਹੀ ਆਨੰਦ ਮਾਣ ਰਹੇ ਆ ਉਹਦਾ, ਤੇ ਇਸ ਕਰਕੇ ਅਸੀਂ ਧੰਨਵਾਦ ਕਰਦੇ ਹਾਂ, ਇੰਨੇ ਵਧੀਆ ਉਮੀਦਵਾਰ ਨੇ ਔਰ ਅਸੀਂ ਵੱਡੀ ਬਹੁਮਤ ਨਾਲ ਇਹਨਾਂ ਨੂੰ ਜਿਤਾਵਾਂਗੇ, ਲੀਡ ਦਿਵਾਵਾਂਗੇ। ਧੰਨਵਾਦ।
ਤੇ ਅੱਜ ਇਲੈਕਸ਼ਨ ਦਾ ਦੌਰ ਚੱਲ ਰਿਹਾ, ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਜੀ?
ਸਾਨੂੰ ਆਪਣੀ ਪਾਰਟੀ ਦੇ ਤੌਰ ਤੇ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਆਮ ਆਦਮੀ ਪਾਰਟੀ ਨੂੰ। ਆਮ ਆਦਮੀ ਪਾਰਟੀ ਦੇ ਆਪਣੇ ਜਸਵੀਰ ਕੌਰ ਜੀ, ਮੋਨੂ ਦੇ ਮੰਮੀ, ਸਾਡੇ ਲਲਤੋਂ ਕਲਾਂ ਤੋਂ ਖੜੇ ਹੋਏ ਆ, ਜੋ ਕਿ 23 ਪਿੰਡਾਂ ਦੇ ਵਿੱਚ ਹੋ ਰਹੇ ਆ।
ਇਹ ਪਿੰਡਾਂ ਦੇ ਵਿੱਚੋਂ ਸਾਨੂੰ ਬਾਕੀ 23 ਪਿੰਡਾਂ ਦੇ ਵਿੱਚੋਂ ਵੀ ਬਹੁਤ ਵਧੀਆ ਹੰਗਾਰਾ ਮਿਲ ਰਿਹਾ ਵਾ। ਆਪਾਂ ਕਹੀਏ ਵੀ ਆਮ ਆਦਮੀ ਪਾਰਟੀ ਪਹਿਲੀਆਂ ਸਰਕਾਰਾਂ ਨਾਲੋਂ ਬਹੁਤ ਵਧੀਆ ਕੰਮ ਕਰਾ ਰਹੀ ਆ। ਆਪਣੇ ਪਿੰਡ ਵਿੱਚ ਹੀ, ਲਲਤੋਂ ਵਿੱਚ ਹੀ ਇਹ ਚੀਜ਼ ਅਸੀਂ ਦੇਖ ਸਕਦੇ ਹਾਂ ਵੀ ਸਾਡੇ ਪਿੰਡ ਵਿੱਚ ਘੱਟੋ ਘੱਟ 4 ਜਾਂ 5 ਕੰਮ ਇਹੋ ਜਿਹੇ ਹੋ ਰਹੇ ਆ। ਸੜਕਾਂ ਬਣ ਰਹੀਆਂ ਨੇ, ਸਟੇਡੀਅਮ ਬਣਨਾ ਸ਼ੁਰੂ ਹੋਇਆ ਹੋਇਆ, ਉਸ ਤੋਂ ਪੰਚਾਇਤ ਘਰ ਬਣ ਰਿਹਾ ਜੀ ਅਤੇ ਉੱਭੇ ਸਫਾਈ ਕਰਾ ਰਹੇ। ਕਾਫੀ ਕੰਮ ਜੋ ਆਪਣੀ ਆਮ ਆਦਮੀ ਪਾਰਟੀ ਬਹੁਤ ਵਧੀਆ ਕੰਮ ਕਰਵਾ ਰਹੀ ਆ। ਮੈਂ ਇਹੀ ਕਹੂੰਗਾ ਜੀ, ਆਮ ਆਦਮੀ ਪਾਰਟੀ ਨੂੰ ਆਪਣੇ ਜੋ ਝਾਂਡਿਆਂ ਤੋਂ ਉਮੀਦਵਾਰ ਖੜ੍ਹੇ ਨੇ ਅਤੇ ਆਪਣੇ ਲਲਤੋਂ ਤੋਂ ਖੜ੍ਹੇ ਨੇ, ਇਹਨਾਂ ਨੂੰ ਵੋਟ ਪਾ ਕੇ ਅਤੇ ਜੇਤੂ ਕਰਾਰ ਕੀਤਾ ਜਾਵੇ ਜੀ, ਕਾਮਯਾਬ ਕੀਤਾ ਜਾਵੇ।
ਠੀਕ ਹੈ।